ਮੈਂ ਸੁਨਾਮ ਟੱਰਕ ਯੂਨੀਅਨ ਤੋਂ ਟੋਨੀ ਪ੍ਰਧਾਨ। ਭਰਾਵੋ, ਅੱਜ ਸਾਡਾ ਇੱਕ ਆਪਰੇਟਰ ਕ੍ਰਿਸ਼ਨ ਸਿੰਘ ਅੰਮ੍ਰਿਤਧਾਰੀ, ਜੋ ਚੀਮਿਆਂ ਤੋਂ ਸੀਗਾ, ਅੱਜ ਉਹਦੀ ਡੈਥ ਹੋ ਚੁੱਕੀ। ਉਹ ਸੁਸਾਈਡ ਕੀਤਾ ਉਹਨੇ। ਸੁਸਾਈਡ ਕਰਨ ਦਾ ਕਾਰਨ, ਉਹ ਉਹਦੀ ਕਿਸ਼ਤ ਸੀ ਅਠਾਰਾਂ ਤਰੀਕ ਦੀ, ਗੁਜਰਾਤੋਂ ਮਾਲ ਲਿਆ ਕੇ ਇੱਥੇ ਖਾਲੀ ਕੀਤਾ, ਵਪਾਰੀ ਨੇ ਉਹਨੂੰ ਪਾੜਾ ਨਹੀਂ ਪਾਇਆ। ਜੇ ਵਪਾਰੀ ਨੂੰ ਉਹਨੇ ਬੇਨਤੀਆਂ ਕੀਤੀਆਂ, ਕਹਿੰਦਾ ਵਪਾਰੀ ਕਹਿੰਦਾ ਤੇਰਾ ਮਾਲ ਗਿੱਲਾ ਹੋ ਗਿਆ ਸੀਗਾ ਤੇਰਾ ਪ- ਉਹਨੂੰ ਕੁੱਲ ਤੀਹ ਹਜ਼ਾਰ ਰੁਪਈਆ ਪਾਇਆ ਤਰਾਨਵੇਂ ਹਜ਼ਾਰ ਰੁਪਈਏ ਦੇ ਵਿੱਚੋਂ, ਤੇ ਉਹਨੇ ਬਥੇਰੀਆਂ ਮਿੰਨਤਾਂ ਕਰੀਆਂ ਕਿ ਮੇਰੀ ਕਿਸ਼ਤ ਟੁੱਟੀ ਹੋਈ ਆ। ਵਪਾਰੀ ਨੇ ਨਾ ਸੁਣੀ, ਟਰਾਂਸਪੋਰਟ ਵਾਲੇ ਨੇ, ਤੇ ਉਹ ਬੰਦਾ ਅੱਜ ਪੈਸੇ ਦੇ ਕਾਰਨ ਆਪਣੀ ਦੁਨੀਆ ਨੂੰ ਛੱਡ ਗਿਆ। ਆਪਣੀਆਂ ਦੋ ਪਿੱਛੇ ਦੋ ਧੀਆਂ, ਪਹਿਲਾਂ ਤਿੰਨ ਸਾਲ ਪਹਿਲਾਂ ਉਹਦਾ ਜਵਾਨ ਪੁੱਤ ਅਠਾਰਾਂ ਉੱਨੀ ਸਾਲ ਦਾ, ਉਸ ਇਹ ਸੰਸਾਰ ਨੂੰ ਛੱਡ ਗਿਆ। ਉਹਦੇ ਦੁੱਖ ਚੋਂ ਫੇਰ ਵੀ ਆਪਦੇ ਪਰਿਵਾਰ ਨੂੰ ਪਾਲਦਾ ਹੋਇਆ ਅੱਜ ਉਹ ਹੱਥ ਖੜੇ ਕਰ ਗਿਆ। ਕਿਸ਼ਤ ਟੁੱਟ ਟੁੱਟ ਗਈ, ਇਹ ਹੋ ਗਿਆ ਉਹਨੂੰ ਮੇਰੀ ਗੱਡੀ ਫੜੀ ਜਾਊਗੀ, ਤੇ ਸਾਰੇ ਕਾਰਨ ਤੁਸੀਂ ਦੇਖੋ, ਇੱਕ ਵਪਾਰੀ ਨੇ ਕੁੱਲ ਤੀਹ ਹਜ਼ਾਰ ਰੁਪਈਆ ਉਸ ਬੰਦੇ ਨੂੰ ਗਰੀਬ ਨਾਲ ਧੱਕਾ ਕੀਤਾ, ਤੇ ਅੱਜ ਜੇ ਮੈਂ ਫੋਨ ਕੀਤਾ ਤੇ ਅੱਜ ਉਹਨੇ ਉਹਦੇ ਮਰਨ ਤੋਂ ਬਾਅਦ ਪੰਜਾਹ ਹਜ਼ਾਰ ਰੁਪਈਆ ਹੋਰ ਪਾਤਾ। ਦੱਸੋ, ਉਸ ਹਰਾਮ ਦੇ ਬੰਦੇ ਦਾ ਕਾਰਨ ਅੱਜ ਇੱਕ ਸਾਡਾ ਆਪਰੇਟਰ ਅੰਮ੍ਰਿਤਧਾਰੀ ਵਿਚਾਰਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਇਹ ਸਰਕਾਰਾਂ ਵੀ ਸਾਡੀਆਂ ਲੁੱਟਾਂ ਖਸੁੱਟਾਂ ਕਰ ਰਹੀਆਂ ਨੇ, ਟੈਕਸਾਂ 'ਚ ਕਰ ਰਹੀਆਂ ਨੇ, ਹੈ ਉਧਰੋਂ ਕਿਸ਼ਤਾਂ ਟੁੱਟੀਆਂ ਖੜੀਆਂ ਨੇ, ਸਾਨੂੰ ਸਹਾਰਾ ਤਾਂ ਕਿਸੇ ਨੇ ਕੀ ਲਾਉਣਾ? ਸ਼ਰਾਬੀ ਲੋਕਾਂ ਨੂੰ ਤਾਂ ਉਹਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਂਦੀਆਂ ਨੇ ਜਿਹੜੇ ਸ਼ਰਾਬ ਪੀ ਪੀ ਮਰੇ ਨੇ, ਪਰ ਸਾਡੇ ਲੋਕਾਂ ਬਾਰੇ ਸੁਣੋ। ਇਹ ਜਿਹੜਾ ਆਪਰੇਟਰ ਅੱਜ ਅੰਮ੍ਰਿਤਧਾਰੀ ਚਲਾ ਗਿਆ, ਇਹਦੇ ਦੋ ਧੀਆਂ ਨੇ, ਉਹਨਾਂ ਦਾ ਕੀ ਬਣੂਗਾ? ਉਹਨਾਂ ਦਾ ਕੌਣ ਸਹਾਰਾ ਬਣੂਗਾ? ਇੱਕ ਵਪਾਰੀ ਕੁੱਤਾ ਜਿਹਨੇ ਪੈਸਾ ਨਹੀਂ ਪਾਇਆ, ਹਰੇਕ ਬੰਦਾ ਸਾਨੂੰ ਠੱਗੀਆਂ ਮਾਰ ਰਿਹਾ। ਉਸ ਗਰੀਬ ਬੰਦੇ ਦੀ ਲਾਸ਼ ਅੱਜ ਉਹ ਪਈ ਆ ਸਿਵਲ ਹਸਪਤਾਲ ਦੇ ਵਿੱਚ, ਉਹ ਅੱਜ ਆਪਣਾ ਸਲਫਾਸ ਖਾ ਕੇ ਮਰ ਗਿਆ। ਮੈਂ ਬੇਨਤੀ ਕਰਦਾ ਸਾਰੇ ਆਪਰੇਟਰ ਵੀਰਾਂ ਨੂੰ, ਇਹੋ ਜਿਹੇ ਬੰਦੇ ਤੇ ਨਾਲ ਇਕੱਠੇ ਹੋ ਕੇ ਸਾਡਾ ਸਾਥ ਦਿਓ। ਉਸ ਹਰਾਮ ਦੇ ਬੰਦੇ ਤੇ ਅ- ਇਲਜ਼ਾਮ ਜਿਹੜਾ ਲੱਗਿਆ, ਜਿਹੜਾ ਅੱਜ ਉਹਨੇ ਕਤਲ ਕੀਤਾ ਉਸ ਬੰਦੇ ਨੂੰ, ਇਹਦੀ ਭਰਪਾਈ ਕਰਨੀ ਚਾਹੀਦੀ ਹੈ ਇਸ ਪਰਿਵਾਰ ਨੂੰ। ਇਹ ਨਹੀਂ ਕਹਿੰਦਾ ਹੋਇਆ ਖਿਮਾ ਦਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।